ਕੇ ਮਰ ਗਏ ਜ਼ਹਿਰੀਲੀ ਗਰੀਬ ਬੰਦੇ, ਕਿ ਕੋਈ ਗੁੱਜਰਾਂ ਪਿੰਡ ਵਿੱਚ ਜਾ ਕੇ meet hair ਨੇ ਕੋਸ਼ਿਸ਼ ਨਹੀਂ ਕੀਤੀ। ਲਾਗੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਬੇਇਨਸਾਫੀ ਦੀ ਚੀਕਾਂ ਮਾਰ ਰਿਹਾ, ਇਹਨੇ ਕਦੀ ਉਹਦਾ ਹਾਂ ਦਾ ਨਾਰਾ ਮਾਰਿਆ। ਸ਼ੁਭਕਰਨ ਸਾਡਾ ਮਾਰਿਆ ਗਿਆ, ਇੱਕ ਬੱਲੋ ਪਿੰਡ ਹੈ ਬਠਿੰਡੇ 'ਚ, ਇਹਨੇ ਉਹਦੇ ਹਾਲ ਵੀ ਨਹੀਂ ਪੁੱਛੇ। ਹਾਈ ਕੋਰਟ ਨੇ ਕਿਹਾ ਕਿ ਸੜਕ ਖੋਲੋ, ਪਬਲਿਕ ਇੰਟਰਸਟ ਆ। ਇਹ ਸੁਪਰੀਮ ਕੋਰਟ ਗਈ ਪੰਜਾਬ ਸਰਕਾਰ ਉੱਥੇ ਕਿ ਸੜਕ ਨਹੀਂ ਖੋਲ ਸਕਦੇ ਕਿਉਂਕਿ ਭਗਵੰਤ ਦੀ ਜਾਨ ਨੂੰ ਖਤਰਾ। ਤੇਰੀ ਜਾਨ ਕੋਈ ਸਪੈਸ਼ਲ ਜ਼ਿਆਦਾ ਵਾ? ਕੋਈ ਮਤਲਬ ਤੇਰੇ ਅੰਦਰ ਕੋਈ ਦਿਲ ਸੋਨੇ ਦਾ ਹੈ, ਜਾਂ ਜਿਹੜਾ ਸਿੱਧੂ ਮੂਸੇਵਾਲਾ ਦੇ ਦਿਲ ਜਿਹੜਾ ਸੀਗਾ ਉਹਦਾ ਵਿਚਾਰੇ ਦਾ ਕੋਈ ਮਾਂ ਪਿਓ ਨਹੀਂ ਸੀਗੇ, ਜਾਂ ਉਹਦਾ ਕੋਈ ਦਿਲ ਧੜਕਦਾ ਨਹੀਂ ਸੀਗਾ? ਇਸ ਕਰਕੇ ਹੁਣ ਗੱਲ ਸਾਬਤ ਹੋ ਗਈ ਆ। ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਮੰਨ ਲਿਆ ਸਰਕਾਰ ਨੇ ਕਿ ਉਹਦੀ ਸਿਕਿਉਰਿਟੀ ਵਿਡਰਾਅ ਕਰਕੇ ਉਹਦਾ ਕਤਲ ਹੋਇਆ ਵਾ। ਆਹ ਚੀਮਾ ਯਾਰ ਬੰਦਾ ਕੋਈ ਇਹਦੇ ਪੱਲੇ ਕੁਝ ਹੈ? ਇਹਦੇ ਆਪਣੇ ਹਲਕੇ ਵਿੱਚ ਸ਼ਰਾਬ ਪੀ ਕੇ ਮਰ ਗਏ ਬੰਦੇ, ਦੂਜਿਆਂ ਨੂੰ ਭਾਜਪਾ ਕਹਿੰਦਾ ਵਾ। ਇਹ ਤਾਂ ਠਹਿਰ ਜਾ, ਇੱਕ ਨਾ ਪੰਜਾਬੀ ਦਾ ਗਾਣਾ ਵਾ, ਇਹ ਜਿਹੜਾ ਸ਼ਰਾਬ ਦਾ ਘੁਟਾਲਾ ਇਹਨਾਂ ਨੇ ਕੀਤਾ ਨਾ, ਜਿਹੜਾ ਇਹਨਾਂ ਦਾ ਡੈਡੀ ਕੇਜਰੀਵਾਲ ਜੇਲ੍ਹ 'ਚ ਹੈ ਇਸ ਵੇਲੇ, ਇੱਕ ਸ਼ਰਾਬ ਦੇ ਘੁਟਾਲੇ 'ਚ ਜਿੱਦਣ ਜਾਂਚ ਪੰਜਾਬ ਦੀ ਹੋਈ ਨਾ, ਇਹ ਸਾਰੇ ਫੜੇ ਜਾਣਗੇ, ਇਹ ਸਾਰੇ ਫੜੇ ਜਾਣਗੇ। ਮੈਨੂੰ ਤਾਂ ਦੇਖੋ ਜੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਸਹਿਯੋਗ ਮਿਲ ਰਿਹਾ ਵਾ। ਮੇਰੀ ਲੜਾਈ ਪਾਰਟੀਬਾਜ਼ੀ ਤੋਂ ਉੱਤੇ ਹਮੇਸ਼ਾ ਲੜੀ ਮੈਂ, ਤੇ ਮੈਨੂੰ ਜਿਹੜਾ ਸਪੋਰਟ ਵੀ ਆ, ਲੋਕਾਂ ਦੀ ਹਮਦਰਦੀ ਆ, ਉਹ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਮਿਲ ਰਹੀ ਆ। ਲੋਕਾਂ ਨੂੰ ਐ ਲੱਗ ਰਿਹਾ ਕਿ ਜੋ ਕੁਝ ਵੀ ਇਹਨੇ ਪੰਜਾਬ ਦੇ ਹੱਕ ਵਿੱਚ ਬੋਲਿਆ, ਜਿਹੜੇ ਜਿਹੜੇ ਮੁੱਦਿਆਂ ਦੇ ਉੱਤੇ ਪਿਛਲੇ ਕਾਫੀ ਅਰਸੇ ਤੋਂ ਮੈਂ ਜਦੋਜਹਿਦ ਕੀਤੀ, ਜੇਲ੍ਹ ਕੱਟੀ, ਈਡੀ ਨੇ ਵੀ ਮੈਨੂੰ ਜੇਲ੍ਹ ਭੇਜਿਆ, ਇਹ ਸਾਰੀ ਗੱਲ ਦਾ ਬੜੇ ਅੱਛੇ ਤਰੀਕੇ ਨਾਲ ਲੋਕਾਂ ਨੂੰ ਵਾਕਫੀਅਤ ਆ। ਉਹਨਾਂ ਨੂੰ ਲੱਗਦਾ ਕਿ ਇਹ ਵਿਅਕਤੀ ਜਿਹੜਾ ਵਾ, ਕਿਉਂਕਿ ਇਹਨੇ ਬਹੁਤ ਜਦੋਜਹਿਦ ਕੀਤੀ ਆ, ਇਹਨੇ ਨੁਕਸਾਨ ਵੀ ਉਠਾਇਆ ਵਾ ਤੇ ਇਹ ਫਿਰ ਵੀ ਬੋਲ ਰਿਹਾ ਵਾ, ਤਾਂ ਅੱਜ ਇਹਨਾਂ ਨੂੰ ਲੱਗਦਾ ਕਿ ਪਾਰਲੀਮੈਂਟ ਵਿੱਚ ਭੇਜਣ ਵਾਸਤੇ ਇਹ ਯੋਗ ਬੁਲਾਰਾ ਹੈ, ਕਿਉਂਕਿ ਜਿਹੜੇ ਦੂਜੇ ਉਮੀਦਵਾਰ ਆ ਉਹ ਚਾਹੇ ਮੰਤਰੀ ਬਣ ਗਏ ਤੇ ਚਾਹੇ ਸੰਤਰੀ ਬਣ ਗਏ, ਉਹ ਗੱਡੀਆਂ ਝੂਟਣ ਜੋਗੇ ਨੇ। ਉਹਨਾਂ ਨੇ ਕਦੀ ਪੰਜਾਬ ਦੇ ਪੱਖ ਦੇ ਮਸਲੇ ਦੀ ਗੱਲ ਪੰਜਾਬ ਦੀ ਕਚਹਿਰੀ 'ਚ ਨਹੀਂ ਰੱਖੀ। ਮਿਸਾਲ ਦੇ ਤੌਰ ਤੇ ਆ ਸ਼ਰਾਬ ਪੀ ਕੇ ਮਰ ਗਏ ਜ਼ਹਿਰੀਲੀ ਗਰੀਬ ਬੰਦੇ, ਕਿ ਕੋਈ ਗੁੱਜਰਾਂ ਪਿੰਡ ਵਿੱਚ ਜਾ ਕੇ meet hair ਨੇ ਕੋਸ਼ਿਸ਼ ਨਹੀਂ ਕੀਤੀ। ਲਾਗੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਬੇਇਨਸਾਫੀ ਦੀ ਚੀਕਾਂ ਮਾਰ ਰਿਹਾ, ਇਹਨੇ ਕਦੀ ਉਹਦਾ ਹਾਂ ਦਾ ਨਾਰਾ ਮਾਰਿਆ। ਸ਼ੁਭਕਰਨ ਸਾਡਾ ਮਾਰਿਆ ਗਿਆ, ਇੱਕ ਬੱਲੋ ਪਿੰਡ ਹੈ ਬਠਿੰਡੇ 'ਚ, ਇਹਨੇ ਉਹਦੇ ਹਾਲ ਵੀ ਨਹੀਂ ਪੁੱਛੇ। ਸਾਡੇ ਕਿਸਾਨਾਂ ਦੇ ਉੱਤੇ ਹਮਲਾ ਬੀਜੇਪੀ ਨੇ ਕੀਤਾ ਘੱਗਰ ਦਰਿਆ ਦੇ ਪੰਜਾਬ ਦੇ ਅੰਦਰ ਵੜ ਕੇ, ਇਸ meet hair ਦੇ ਜਾਂ ਕੋਈ ਵੀ ਇਹਨਾਂ ਦੇ ਐਮਐਲਏ ਨੇ ਕੋਈ ਉਹਨਾਂ ਦਾ ਹਾਂ ਦਾ ਨਾਰਾ ਨਹੀਂ ਮਾਰਿਆ। ਜਿਹੜੇ ਪੰਜਾਬ ਦੇ ਵਿੱਚ ਜ਼ਿਆਦਤੀਆਂ ਹੋਈਆਂ, ਚਾਹੇ ਉਹ ਕਿਸੇ ਵਰਗ ਦੇ ਨਾਲ ਹੋਈਆਂ, ਚਾਹੇ ਉਹ ਐਨਆਰਆਈ ਦੀ ਕੋਠੀ ਇੱਕ ਸਰਬਜੀਤ ਕੌਰ ਮਾਣੂਕੇ ਨੇ ਦੱਬ ਲਈ, meet hair ਨੇ ਉਸ ਐਨਆਰਆਈ ਦੇ ਪਰਿਵਾਰ ਦੀ ਮਦਦ ਨਹੀਂ ਕੀਤੀ। ਹਾਲਾਂਕਿ ਉਹਨਾਂ ਨੇ ਮਦਦ ਐਨਆਰਆਈਜ਼ ਨੇ ਵੋਟਾਂ ਇਹਨਾਂ ਨੂੰ ਪਾਈਆਂ ਸੀਗੀਆਂ, ਉਹਦੀ ਮਦਦ ਖੈਰੇ ਨੇ ਕੀਤੀ ਹੈ। ਐਨਐਸਏ ਲੱਗੀ ਤਾਂ ਇਹ ਸਾਰੇ ਮੂਕ ਦਰਸ਼ਕ ਬਣ ਗਏ। ਸਾਡੇ ਨਿਆਣੇ ਚੱਕ ਕੇ ਇਹਨਾਂ ਨੇ ਬੀਜੇਪੀ ਦੇ ਆਖੇ ਅਸਾਮ ਦੀਆਂ ਜੇਲ੍ਹਾਂ 'ਚ ਭੇਜਤੇ। ਖੈਰਾ ਉਹਨਾਂ ਦੇ ਵਾਸਤੇ ਖੜਿਆ ਵੀ, ਖੈਰਾ ਉਹਨਾਂ ਦੇ ਮੋਰਚੇ ਵਿੱਚ ਅੰਮ੍ਰਿਤਸਰ ਵੀ ਗਿਆ। ਸੋ ਇੱਥੇ ਲੋਕਾਂ ਨੂੰ ਐ ਮਹਿਸੂਸ ਹੁੰਦਾ ਵਾ ਕਿ we can have one voice. ਹੁਣ ਦੇਖੋ 13 ਲੱਖ ਬੰਦੇ ਨੇ ਤਾਂ ਬੋਲਣਾ ਨਹੀਂਗਾ, ਇਹਨਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਨ ਵਾਸਤੇ ਇਹਨਾਂ ਨੂੰ ਬੰਦਾ ਇੱਕ ਬੁਲਾਰਾ ਚਾਹੀਦਾ। ਉਹਨਾਂ ਨੂੰ ਲੱਗਦਾ ਕਿ ਹਾਂ ਇਹ ਯੋਗ ਵਿਅਕਤੀ ਬੋਲ ਸਕਦਾ, ਤਾਂ ਕਰਕੇ ਮੈਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਲੋਕੀ ਵਿੱਚ ਮੈਨੂੰ ਐ ਲੱਗ ਰਿਹਾ ਕਿ ਇਲੈਕਸ਼ਨ ਦੇ ਦੌਰਾਨ ਹੀ ਇੰਡੀਆ ਅਲਾਇੰਸ ਦਾ ਗ੍ਰਾਫ ਬਹੁਤ ਤੇਜ਼ੀ ਨਾਲ ਚੜਿਆ ਉੱਤੇ ਨੂੰ।
ਔਰ ਕੋਈ ਵੱਡੀ ਗੱਲ ਨਹੀਂ ਗੀ ਕਿ ਜਿਹੜਾ ਮੋਦੀ ਸਾਹਿਬ ਇੱਕ ਪ੍ਰਚਾਰ ਕਰ ਰਹੇ ਨੇ ਟੀਵੀਆਂ ਰਾਹੀਂ, ਗੋਦੀ ਮੀਡੀਆ ਰਾਹੀਂ, ਉਹ ਫਲੌਪ ਸ਼ੋ ਹੋਊਗਾ। ਔਰ ਨਫਰੀ ਮੈਂ ਕਹਿ ਨਹੀਂ ਸਕਦਾ, ਲੇਕਿਨ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਦੇ ਪੂਰੇ ਚਾਂਸ। ਨਾ ਤੁਲਨਾ ਕੀਤੀ ਆ ਭਗਵੰਤ ਦੇ ਖਤਰੇ ਦੀ ਬਨਾਮ ਸਿੱਧੂ ਮੂਸੇਵਾਲੇ ਦੀ ਮੌਤ ਦੀ। ਉਹਦੀ ਮੌਤ ਹੁੰਦੀ ਆ ਜਦੋਂ bhagwant Maan ਨਲਾਇਕੀ ਕਰਕੇ ਉਹਦੀ ਸਿਕਿਉਰਿਟੀ ਘਟਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦਾ, 24 ਘੰਟਿਆਂ 'ਚ ਸ਼ੂਟਰ ਮਾਰ ਦਿੰਦੇ ਨੇ। ਠੀਕ ਆ, 2 ਸਾਲਾਂ 'ਚ ਉਹਨਾਂ ਕੋਈ ਇਨਸਾਫ ਨਹੀਂਗਾ। ਹੁਣ bhagwant Maan ਦੀ ਚੀਫ ਮਿਨਿਸਟਰ ਦੀ 2 ਸੈਕਟਰ ਦੀ ਰਿਹਾਇਸ਼ ਮੂਹਰੇ ਸੜਕ ਖੋਲ੍ਹਣ ਦੀ ਪਟੀਸ਼ਨ ਪੈ ਗਈ ਹਾਈ ਕੋਰਟ 'ਚ। ਹਾਈ ਕੋਰਟ ਨੇ ਕਿਹਾ ਕਿ ਸੜਕ ਖੋਲ੍ਹੋ, ਪਬਲਿਕ ਇੰਟਰਸਟ ਆ। ਇਹ ਸੁਪਰੀਮ ਕੋਰਟ ਗਈ ਪੰਜਾਬ ਸਰਕਾਰ ਉੱਥੇ ਕਿ ਸੜਕ ਨਹੀਂ ਖੋਲ੍ਹ ਸਕਦੇ ਕਿਉਂਕਿ ਭਗਵੰਤ ਦੀ ਜਾਨ ਨੂੰ ਖਤਰਾ। ਤੇਰੀ ਜਾਨ ਕੋਈ ਸਪੈਸ਼ਲ ਜ਼ਿਆਦਾ ਵਾ? ਕੋਈ ਮਤਲਬ ਤੇਰੇ ਅੰਦਰ ਕੋਈ ਦਿਲ ਸੋਨੇ ਦਾ ਹੈ, ਜਾਂ ਜਿਹੜਾ ਸਿੱਧੂ ਮੂਸੇਵਾਲਾ ਦੇ ਦਿਲ ਜਿਹੜਾ ਸੀਗਾ ਉਹਦਾ ਵਿਚਾਰੇ ਦਾ ਕੋਈ ਮਾਂ ਪਿਓ ਨਹੀਂ ਸੀਗੇ, ਜਾਂ ਉਹਦਾ ਕੋਈ ਦਿਲ ਧੜਕਦਾ ਨਹੀਂ ਸੀਗਾ? ਇਸ ਕਰਕੇ ਹੁਣ ਗੱਲ ਸਾਬਤ ਹੋ ਗਈ ਆ। ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਮੰਨ ਲਿਆ ਸਰਕਾਰ ਨੇ ਕਿ ਉਹਦੀ ਸਿਕਿਉਰਿਟੀ ਵਿਡਰਾਅ ਕਰਕੇ ਉਹਦਾ ਕਤਲ ਹੋਇਆ ਵਾ। ਤੇ ਸਿਕਿਉਰਿਟੀ ਵਿਡਰਾਅ ਕਿਹਨੇ ਕੀਤੀ? ਭਗਵੰਤ ਨੇ ਕੀਤੀ। ਤੇ ਸ਼ੇਅਰ ਕਿਹਨੇ ਕੀਤੀ? ਆਹ ਬਲਤੇਜ ਪੰਨੂ ਵਰਗੇ ਮੂਰਖ ਬੰਦਿਆਂ ਨੇ ਤੇ ਭਗਵੰਤ ਨੇ। ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਐਕਚੁਅਲੀ, ਪਰ ਕਰਨਾ ਕਿਸੇ ਨੇ ਨਹੀਂਗਾ। ਤਾਂ ਹੋਊਗਾ ਇਹ ਕਿ ਸੰਗਰੂਰ ਦਾ ਵੋਟਰ ਜਦੋਂ ਸਾਨੂੰ ਵੋਟ ਪਾ ਕੇ ਜਿਤਾਊਗਾ, 27 ਦਾ ਕੰਧਾਂ ਤੇ ਲਿਖਿਆ ਹੋਇਆ ਨਾ ਕਿ cangres ਦੀ ਸਰਕਾਰ ਜਿੰਨੀਆਂ ਬੇਇਨਸਾਫੀਆਂ ਕੀਤੀਆਂ, ਇਹਨਾਂ ਨੂੰ ਸਾਰਿਆਂ ਦਾ ਹਿਸਾਬ ਦੇਣਾ ਪੈਣਾ। ਨਾ ਕੋਈ ਇਹਦੇ ਪੱਲੇ ਕੁਝ ਹੈ? ਇਹਦੇ ਆਪਣੇ ਹਲਕੇ ਵਿੱਚ ਸ਼ਰਾਬ ਪੀ ਕੇ ਮਰ ਗਏ ਬੰਦੇ, ਦੂਜਿਆਂ ਨੂੰ ਭਾਜਪਾ ਕਹਿੰਦਾ ਵਾ। ਇਹ ਤਾਂ ਠਹਿਰ ਜਾ, ਇੱਕ ਨਾ ਪੰਜਾਬੀ ਦਾ ਗਾਣਾ ਵਾ, ਇਹ ਜਿਹੜਾ ਸ਼ਰਾਬ ਦਾ ਘੁਟਾਲਾ ਇਹਨਾਂ ਨੇ ਕੀਤਾ ਨਾ, ਜਿਹੜਾ ਇਹਨਾਂ ਦਾ ਡੈਡੀ ਕੇਜਰੀਵਾਲ ਜੇਲ੍ਹ 'ਚ ਹੈ ਇਸ ਵੇਲੇ, ਇੱਕ ਸ਼ਰਾਬ ਦੇ ਘੁਟਾਲੇ 'ਚ ਜਿੱਦਣ ਜਾਂਚ ਪੰਜਾਬ ਦੀ ਹੋਈ ਨਾ, ਇਹ ਸਾਰੇ ਫੜੇ ਜਾਣਗੇ, ਇਹ ਸਾਰੇ।